ਚੰਡੀਗੜ੍ਹ ਦੇ ਚੰਡੀ ਮੰਦਰ ਵਿਖੇ ਦੋ ਦਿਨਾਂ ਮੈਕ ਟੈਕ ਸੈਮੀਨਾਰ ਕਰਵਾਇਆ ਗਿਆ। ਪੱਛਮੀ ਕਮਾਨ ਵੱਲੋਂ ਕਰਵਾਏ ਗਏ ਮਸ਼ੀਨੀ ਜੰਗ ਵਿੱਚ ਤਕਨੀਕੀ ਵਿਕਾਸ ਸੰਬੰਧੀ ਇਸ ਸੈਮੀਨਾਰ ਵਿੱਚ ਸੀਨੀਅਰ ਅਧਿਕਾਰੀਆਂ, ਰੱਖਿਆ ਤਕਨੀਕੀ ਮਾਹਿਰਾਂ, ਸਟਾਰਟਅਪਸ ਅਤੇ ਐਮਐਸਐਮਈ ਸਮੇਤ ਵੱਖ-ਵੱਖ ਖੇਤਰਾਂ ਦੇ ਆਗੂਆਂ ਨੇ ਹਿੱਸਾ ਲਿਆ। ਸੈਮੀਨਾਰ ਦੌਰਾਨ ਬਲਾਂ ਨੂੰ ਅਤਿ ਆਧੁਨਿਕ ਵਿਸ਼ੇਸ਼ ਟੈਕਨੋਲੋਜੀਆਂ ਨਾਲ ਸਸ਼ਕਤ ਬਣਾਉਣ ਦੇ ਤਰੀਕਿਆਂ ਬਾਰੇ ਡੂੰਘਾਈ ਨਾਲ ਚਰਚਾ ਕੀਤੀ ਗਈ। ਮਾਹਿਰਾਂ ਨੇ ਤਕਨੀਕੀ ਨਵਾਚਾਰ, ਸਵਦੇਸ਼ੀ ਰੱਖਿਆ ਸਮਰੱਥਾਵਾਂ ਅਤੇ ਭਵਿੱਖ ਦੀਆਂ ਲੜਾਈਆਂ ਲਈ ਬਲਾਂ ਨੂੰ ਤਿਆਰ ਕਰਨ ਲਈ ਵਧੀ ਹੋਈ ਕਾਰਜਸ਼ੀਲ ਪ੍ਰਭਾਵਸ਼ੀਲਤਾ ਤੇ ਵਿਚਾਰ ਵਟਾਂਦਰਾ ਕੀਤਾ। ਸੈਮੀਨਾਰ ਦੇ ਮੁੱਖ ਹਿੱਸੇ ਵਿੱਚ ਵਪਾਰ ਤੋਂ ਖਪਤਕਾਰ ਮੀਟਿੰਗਾਂ ਹੋਈਆਂ, ਜਿਸ ਦੌਰਾਨ ਸਨਅਤ ਦੇ ਨੁਮਾਇੰਦਿਆਂ ਨੇ ਪੱਛਮੀ ਕਮਾਨ ਵਿੱਚ ਮੌਜੂਦਾ ਲੋੜਾਂ ਨੂੰ ਸਮਝਾਉਣ ਲਈ ਖਾਸ ਏਜੰਡੇ ਨਾਲ ਬਣਾਈਆਂ ਗਈਆਂ ਭਾਰਤੀ ਫੌਜ ਦੀਆਂ ਟੀਮਾਂ ਨਾਲ ਚਰਚਾ ਕੀਤੀ। ਸਨਅਤ ਨਾਲ ਸੰਭਾਵੀ ਸਹਿਯੋਗ ਅਤੇ ਭਾਈਵਾਲੀ ਬਾਰੇ ਅਰਥਪੂਰਨ ਚਰਚਾਵਾਂ ਤੇ ਆਧਾਰਿਤ ਇਹਨਾਂ ਟੀਮਾਂ ਨੇ ਸਨਅਤ ਅਤੇ ਫੌਜ ਵਿਚਕਾਰ ਬਿਹਤਰ ਸਮਝ ਵਿਕਸਿਤ ਕਰਨ ਬਾਰੇ ਚਰਚਾ ਕੀਤੀ। ਪੱਛਮੀ ਕਮਾਂਡ ਦੇ ਲੈਫਟੀਨੈਂਟ ਜਨਰਲ ਮਨੋਜ ਕੁਮਾਰ ਕਟਿਆਰ ਨੇ ਹਿੱਤ ਧਾਰਕਾਂ ਵੱਲੋਂ ਸਾਂਝੇ ਕੀਤੇ ਗਏ ਵਡਮੁੱਲੇ ਸੁਝਾਵਾਂ ਨੂੰ ਅਮਲ ਵਿੱਚ ਲਿਆਉਣ ਦਾ ਭਰੋਸਾ ਦਿੱਤਾ। ਉਹਨਾਂ ਗੱਲਬਾਤ ਦੀ ਇਸ ਨਵੀਂ ਸ਼ੁਰੂ ਕੀਤੀ ਗਈ ਰਵਾਇਤ ਨੂੰ ਨਿਰੰਤਰ ਬਣਾਉਣ ਦੀ ਮਹੱਤਤਾ ਤੇ ਵੀ ਜ਼ੋਰ ਦਿੱਤਾ।